ਸਤਿ ਸ੍ਰੀ ਅਕਾਲ ਜੀ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਆ ਜਿਨ੍ਹਾਂ ਦੇ Newborn BABY ਹੋਇਆ, ਉਹ ਕਹਿੰਦੇ ਜੀ ਅਸੀਂ ਬੱਚੇ ਨੂੰ ਨਵ੍ਹਾਉਣਾ ਹੈ, ਕਿਹੜੀ ਸਾਬਣ ਵਰਤੀਏ, ਕਿਹੜਾ ਮਸਾਜ ਲਈ ਆਇਲ ਵਰਤੀਏ, ਕਿਉਂਕਿ ਛੋਟੇ ਬੱਚਿਆਂ ਨੂੰ ਮੋਇਸਚਰਾਈਜ਼ਰ ਲਈ ਆਇਲ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਉਹਨਾਂ ਦੀ ਸਕਿਨ ਕਾਫੀ ਡਰਾਈ ਹੁੰਦੀ ਹੈ। ਪਹਿਲਾਂ ਦੇ ਸਮੇਂ ਵਿੱਚ, ਅੱਜ ਤੋਂ ਜੇ ਵੀਹ ਸਾਲ ਪਿੱਛੇ ਜਾਂਦੇ ਹੋ, ਤੀਹ ਸਾਲ ਪਿੱਛੇ ਜਾਂਦੇ ਹੋ, ਤਾਂ ਜਿਹੜੀਆਂ ਮਾਤਾਵਾਂ ਭੈਣਾਂ ਸੀ ਉਹ ਬੱਚੇ ਨੂੰ ਦੁੱਧ ਦੇ ਨਾਲ ਨਵ੍ਹਾਉਂਦੀਆਂ ਸੀ ਜਾਂ ਦਹੀਂ ਦੇ ਨਾਲ। ਸਿਰਫ ਦਹੀਂ ਦੇ ਨਾਲ ਨਵ੍ਹਾਓ ਬੱਚੇ ਨੂੰ। ਅਗਰ ਸਾਲ ਦਾ ਹੋ ਚੁੱਕਿਆ ਤਾਂ ਉਸ ਤੋਂ ਬਾਅਦ ਉਹਨੂੰ ਦਹੀਂ ਵਰਤਣੀ ਸ਼ੁਰੂ ਕਰ ਦਿਓ। ਉੱਦਾਂ ਤੁਸੀਂ ਬੱਚੇ ਨੂੰ ਇੱਕ ਸਾਲ ਤੱਕ, ਜਦੋਂ ਇੱਕ ਸਾਲ ਦਾ ਹੋ ਜੇ, ਠੀਕ ਹੈ, ਜ਼ੀਰੋ ਤੋਂ ਲੈ ਕੇ ਇੱਕ ਸਾਲ ਦੇ ਬੱਚੇ ਨੂੰ ਤੁਸੀਂ ਦੁੱਧ ਦੇ ਨਾਲ ਨਵ੍ਹਾਓ। ਦੁੱਧ ਸਕਿਨ ਨੂੰ ਕਲੀਨ ਕਰਨ ਦੇ ਵਿੱਚ ਸਭ ਤੋਂ ਵਧੀਆ ਮਦਦਗਾਰ ਸਾਬਤ ਹੁੰਦਾ। ਚੰਗੀ ਤਰ੍ਹਾਂ ਬੱਚੇ ਨੂੰ ਮਲ ਕੇ ਨਵ੍ਹਾਓ, ਰੰਗ ਵੀ ਗੋਰਾ ਹੋਏਗਾ ਤੇ ਉਹਨੂੰ ਬੱਚੇ ਨੂੰ ਸਕਿਨ ਤੇ ਤੇਲ ਦੀ ਮਸਾਜ ਕਰਨ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ। ਅਗਰ ਸਕਿਨ ਜ਼ਿਆਦਾ ਡਰਾਈ ਹੈ ਤਾਂ ਤੁਸੀਂ ਹਿਮਾਲਿਆ ਕੰਪਨੀ ਦਾ ਬੇਬੀ ਆਇਲ ਦੀ ਮਸਾਜ ਕਰ ਸਕਦੇ ਹੋ, ਤੁਹਾਡੇ ਬੱਚੇ ਦਾ ਰੰਗ ਕਾਲਾ ਨਹੀਂ ਪਏਗਾ। ਕਾਫੀਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਬੱਚੇ ਦਾ ਸਾਡੇ ਦਾ ਰੰਗ ਕਾਲਾ ਪੈ ਗਿਆ। ਇਹਨਾਂ ਤੁਹਾਡਾ ਬੱਚਾ ਗੋਰਾ ਚਿੱਟਾ ਰਹੇਗਾ। ਅਗਰ ਰੰਗ ਸਾਂਵਲਾ ਤਾਂ ਵੀ ਬੱਚੇ ਦਾ ਰੰਗ ਗੋਰਾ ਚਿੱਟਾ ਹੋ ਜਾਏਗਾ। ਸਤਿ ਸ੍ਰੀ ਅਕਾਲ ਜੀ।